ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਕੰਮੀ ਝੂਠੀ ਝਾੜੂ ਦੀ ਸਰਕਾਰ ਨੇ ਤਾਂ ਅੱਜ ਕਮਾਲ ਹੀ ਕਰਤੀ ਜੀ। ਜਿਹੜਾ ਸਾਡੇ ਦੇਸ਼ ਦਾ ਚੌਥਾ ਸਤੰਭ ਹੁੰਦਾ ਹੈ ਸਾਡੀ ਮੀਡੀਆ, ਉਹਦੀ ਆਜ਼ਾਦੀ ਨੂੰ ਵੀ ਕੁਚਲ ਛੱਡਿਆ। ਕਿਉਂ? ਕਿਉਂਕਿ ਇੱਕ ਕੋਈ ਖਬਰ ਇਹਨਾਂ ਨੂੰ ਸ਼ੰਕਾ ਸੀਗੀ ਕਿ ਕੇਜਰੀਵਾਲ ਦੇ ਪੰਜਾਬ ਦੇ ਸ਼ੀਸ਼ ਮਹਿਲ ਦੀ ਲੱਗ ਗਈ ਹੈ, ਜਿਹੜੇ ਸਾਰੇ ਅੰਗਰੇਜ਼ੀ ਦੇ ਅਖਬਾਰਾਂ 'ਚ ਤਾਂ ਛਪ ਗਈ, ਲੇਕਿਨ ਤਰਨ ਤਾਰਨ ਦੇ ਲੋਕਾਂ ਤੋਂ ਇਹਨਾਂ ਨੂੰ ਇਹ ਖਬਰ ਨਾ ਪਹੁੰਚ ਜਾਏ ਕਿ ਸੌ ਕਰੋੜ ਰੁਪਏ ਦੇ ਸ਼ੀਸ਼ ਮਹਿਲ 'ਚ ਜਿਹੜਾ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਰਹਿੰਦਾ ਰਿਹਾ, ਜਿਹਦੇ ਵਿੱਚ ਚੌਂਤੀ ਚੌਂਤੀ ਏਸੀ ਉਸ ਮਕਾਨ 'ਚ ਲੱਗੇ ਸੀ, ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਸਰਕਾਰੀ ਮਕਾਨ, ਸਰਕਾਰੀ ਗੱਡੀ, ਸਰਕਾਰੀ ਸਹੂਲਤ ਨਹੀਂ ਲਵਾਂਗੇ, ਪ੍ਰਾਈਵੇਟ ਗੱਡੀਆਂ 'ਚ, ਪ੍ਰਾਈਵੇਟ ਘਰਾਂ 'ਚ ਲਵਾਂਗੇ। ਬੱਚਿਆਂ ਦੀ ਸਿਰ ਦੀ ਸਹੁੰ ਖਾਧੀ ਸੀ ਕਿ ਅਸੀਂ ਕਿਸੇ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਤਾਂ ਮੌਕਾ ਮਿਲਦੇ ਹੀ ਗੱਠਜੋੜ ਵੀ ਕਰ ਲਿਆ, ਬੱਚਿਆਂ ਦੀ ਸਿਰ ਦੀ ਸਹੁੰ ਵੀ ਭੁੱਲ ਗਏ ਤੇ ਸਰਕਾਰੀ ਕੋਠੀ 'ਚ ਜੇ ਰਹੇ, ਫਿਰ ਲੋਕਾਂ ਦੇ ਪੈਸਿਆਂ ਦੀ ਜਿਉਂ ਤਿਉਂ ਧੱਜੀਆਂ ਉਡਾਈਆਂ ਕਿ ਦਿੱਲੀ ਦੀ ਸ਼ੀਸ਼ ਮਹਿਲ ਦੀ ਚਰਚਾ ਅੱਜ ਤਾਈਂ ਲੋਕੀ ਦਿੱਲੀ ਵਾਲੇ ਨਹੀਂ ਭੁੱਲੇ। ਲੇਕਿਨ ਹੈਰਾਨੀ ਦੀ ਗੱਲ ਕਿ ਹੁਣ ਜ਼ਮਾਨਤ ਤੋਂ ਬਾਹਰ ਨਿਕਲੇ, ਦਿੱਲੀ ਤੋਂ ਨਿਕਾਰੇ ਹੋਏ, ਭਜਾਏ ਹੋਏ ਜ਼ਮਾਨਤੀ ਹੁਣ ਪੰਜਾਬ ਦੇ ਉੱਤੇ ਆ ਕੇ ਕਾਬਜ਼ ਹੋ ਗਏ ਨੇ। ਤੇ ਸਾਡੇ ਬਿਲਕੁਲ ਨਿਕੰਮੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪੰਜਾਬ ਦੇ ਹਰ ਹੱਕ ਦੇ ਨਾਲ ਹੀ ਸਮਝੌਤਾ ਕਰਤਾ, ਆਪ ਦੇ ਸੀਐਮ ਹਾਊਸ ਦੇ ਕੋਟੇ ਦੀ ਮਕਾਨ ਪੰਜਾਹ ਨੰਬਰ ਕੋਠੀ ਉਹ ਜ਼ਮਾਨਤੀ ਕੇਜਰੀਵਾਲ ਨੂੰ ਦੇ ਕੇ ਅੱਜ ਮੁੱਖ ਮੰਤਰੀ ਤਾਂ ਮੈਂ ਕਹਿੰਦੀ ਆ ਗੈਸਟ ਹਾਊਸ 'ਚ ਕੇਜਰੀਵਾਲ ਨਹੀਂ ਰਹਿ ਰਿਹਾ, ਗੈਸਟ ਹਾਊਸ ਗੈਸਟ ਤਾਂ ਮੁੱਖ ਮੰਤਰੀ ਬਣਿਆ ਬੈਠਿਆ ਜਿਹੜਾ ਸੀਐਮ ਹਾਊਸ 'ਚ ਬੈਠਿਆ, ਕਿਉਂਕਿ ਪੰਜਾਹ ਨੰਬਰ ਕੋਠੀ ਤੋਂ ਪੰਜਾਬ ਚੱਲ ਰਿਹਾ ਹੈ। ਤੇ ਪੈਂਤੀ ਕਰੋੜ ਰੁਪਏ ਕੇਜਰੀਵਾਲ ਦੇ ਪੰਜਾਹ ਨੰਬਰ ਕੋਠੀ ਵਿੱਚ ਜਿਹੜਾ ਆਲੀਸ਼ਾਨ ਸ਼ੀਸ਼ ਮਹਿਲ ਦੀ ਖਬਰ ਬਾਹਰ ਆਈ ਹੈ, ਉਸ ਖਬਰ ਨੂੰ ਦਬਾਉਣ ਵਾਸਤੇ ਅੱਜ ਸਾਰੀ ਅਖਬਾਰਾਂ ਨੂੰ ਪੁਲਿਸ ਲਗਾ ਕੇ ਉਹਨਾਂ ਦੇ ਟਰੱਕਾਂ ਦੇ ਟਰੱਕ ਰੋਕ ਕੇ ਉਹ ਅਖਬਾਰਾਂ ਇਹਨਾਂ ਤਰਨ ਤਾਰਨ ਤਾਈਂ ਪਹੁੰਚੇ ਨਹੀਂ। ਦੈਨਿਕ ਸਵੇਰਾ ਦੀ ਜਿਹੜੀ ਅਖਬਾਰਾਂ ਹੈਗੀਆਂ ਇਹ ਪਹੁੰਚਣ ਨਾ, ਉਹਦੇ ਵਾਸਤੇ ਜਿੰਨਾ ਪੁਲਿਸ ਦਾ ਮਿਸਯੂਜ਼ ਕੀਤਾ, ਜਿਹੜਾ ਤਰਨ ਤਾਰਨ 'ਚ ਝੂਠੇ ਪਰਚੇ ਕਰਾਏ ਜਾ ਰਹੇ ਨੇ ਵਿਰੋਧੀਆਂ ਦੇ ਉੱਤੇ, ਸਾਡੇ ਪਾਰਟੀ ਦੇ ਵਰਕਰ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈਗਾ, ਪਰਚਿਆਂ ਵਿੱਚ ਅਣਪਛਾਤੇ ਬੰਦੇ ਕਰਕੇ ਸਾਡੇ ਬੰਦਿਆਂ ਦੇ ਨਾਂ ਪਾਏ, ਮਤਲਬ ਸਾਮ ਦਾਮ ਦੰਡ ਭੇਦ ਝੂਠ ਸੱਚ, ਜਿਵੇਂ ਮਨੀਸ਼ ਸਿਸੋਡੀਆ ਨੇ ਕਿਹਾ ਕਿ ਇਲੈਕਸ਼ਨ ਜਿੱਤਣੀ ਜਿੱਤਣੀ ਹੈ, ਉਹ ਹਰ ਹੀਲਾ ਇਹ ਜ਼ਮਾਨਤੀ ਇਹ ਅਪਣਾ ਰਹੇ ਨੇ। ਲੇਕਿਨ ਕੱਲੇ ਸਾਮ ਦਾਮ ਦੰਡ ਭੇਦ ਦੇ ਨਾਲ ਵੀ ਜਦ ਲੱਗਦਾ ਕੰਮ ਨਹੀਂ ਬਣ ਰਿਹਾ, ਤੇ ਆਪਣੀ ਕਾਲੀ ਕਰਤੂਤਾਂ ਨੂੰ ਲੁਕਾਉਣ ਵਾਸਤੇ ਤੁਸੀਂ ਦੇਖੋ, ਇੱਕ ਪਾਸੇ ਤਾਂ ਪੰਜਾਬ ਨੂੰ ਚਾਰ ਲੱਖ ਕਰੋੜ ਦਾ ਕਰਜ਼ਾ ਚਾੜਤਾ, ਹਰ ਮਹੀਨੇ ਦੋ ਢਾਈ ਹਜ਼ਾਰ ਕਰੋੜ ਦਾ ਕਰਜ਼ਾ ਇਹ ਸਰਕਾਰ ਚੱਕਦੀ ਹੈ, ਕੱਲੇ ਤਨਖਾਹਾਂ ਵੀ ਇਹਨਾਂ ਤੋਂ ਪੂਰੇ ਨਹੀਂ ਹੋ ਸਕ ਰਹੀਆਂ। ਆਪਣੇ ਸਰਕਾਰੀ ਮੁਲਾਜ਼ਮ ਦੀ ਡੀਏ ਪਤਾ ਨਹੀਂ ਕਿੰਨਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਇਹਨਾਂ ਦੀ ਡੀਏ ਤੱਕ ਆਊਟਸਟੈਂਡਿੰਗ ਹੈ, ਉਹ ਤਾਂ ਪੂਰੀ ਹੋ ਨਹੀਂ ਪਾ ਰਹੀ। ਲੇਕਿਨ ਜਿਹੜੇ ਕਹਿੰਦੇ ਸੀ ਕਿ ਨੀਂਹ ਪੱਥਰ ਤੇ ਵੀ ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ, ਕਿਸੇ ਲੀਡਰ ਦਾ ਨਹੀਂ ਲਿਖਿਆ ਜਾਊਗਾ, ਕੋਈ ਜਹਾਜ਼ ਨਹੀਂ ਇਸਤੇਮਾਲ ਕਰੂਗਾ, ਕੋਈ ਹੈਲੀਕਾਪਟਰ ਨਹੀਂ, ਕੋਈ ਮਕਾਨ ਨਹੀਂ, ਅੱਜ ਮਕਾਨ ਤੇ ਜਹਾਜ਼ ਤੇ ਹੈਲੀਕਾਪਟਰ ਤੇ ਇਸਤੇਮਾਲ ਸੀਐਮ ਦਾ ਮੁੱਖ, ਪੰਜਾਬ ਦਾ ਮੁੱਖ ਮੰਤਰੀ ਨਹੀਂ ਕਰ ਰਿਹਾ, ਮੁੱਖ ਮੰਤਰੀ ਦੇ ਉੱਤੇ ਜਿਹੜਾ ਅਸਲੀ ਮੁੱਖ ਮੰਤਰੀ ਦਿੱਲੀ ਦਾ ਜੇਲ੍ਹ ਤੋਂ ਨਿਕਲਿਆ ਕੇਜਰੀਵਾਲ ਬੈਠਾ, ਉਹਦੇ ਵਾਸਤੇ ਕਰੋੜਾਂ ਰੁਪਏ ਉਹਦੇ ਮਕਾਨ ਵਾਸਤੇ ਵੀ ਖਰਚ ਹੋ ਰਹੇ ਨੇ। ਸੌ ਸੌ ਗੱਡੀਆਂ ਦੇ ਕਾਫਲੇ ਦੇ ਨਾਲ ਉਹ ਫਿਰਦਾ ਹੈ ਪੰਜਾਬ 'ਚ। ਹਰੇਕ ਉਦਘਾਟਨ ਮੁੱਖ ਮੰਤਰੀ ਦੀ ਥਾਂ 'ਚ ਕੇਜਰੀਵਾਲ ਕਰਦਾ ਹੈਗਾ। ਤੇ ਕੇਜਰੀਵਾਲ ਦਾ ਝੂਠ ਵੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। ਜਿਵੇਂ ਇਹਨੇ ਝੂਠ ਮਾਰਿਆ ਦਿੱਲੀ ਮਾਡਲ ਦੀ ਗੱਲ ਕਰਕੇ ਪੰਜਾਬ ਦੇ ਲੋਕਾਂ ਦਾ ਇਹਨਾਂ ਨੇ ਝੂਠ ਮਾਰਿਆ, ਤੇ ਆਹ ਸੁਣ ਲਓ ਜੀ ਕਿ ਆਹ ਕੇਜਰੀਵਾਲ ਜਾ ਕੇ ਗੁਜਰਾਤ 'ਚ ਕੀ ਜਾ ਕੇ ਬੋਲ।
ने सुना होगा, अभी थोड़े दिन पहले पंजाब में बहुत बड़ी बाढ़ आई थी, बहुत बड़ी ऐतिहासिक। कितनी तेईस जिले हैं पंजाब के अंदर, तेईस के तेईस जिलों में बाढ़ आई थी। एक महीने के अंदर भगवंत मान साहब ने सभी खेडूतों के अकाउंट के अंदर, बैंक अकाउंट के अंदर पचास हजार रुपए हेक्टेयर के हिसाब से पैसे जमा करा दिए एक महीने के अंदर। आज और अंत में मैं कहना चाहता हूं,
ਲੋ ਜੀ, ਸੁਣ ਲਓ ਤੁਸੀਂ, ਝੂਠਾ ਝਾੜੂ, ਝੂਠਾ ਭਗਵੰਤ ਮਾਨ ਤੇ ਝੂਠਾ ਕੇਜਰੀਵਾਲ, ਜਿਹਨੇ ਪੰਜਾਬ 'ਚ ਦੋ ਸਾਲ ਪਹਿਲੇ ਹੜ੍ਹਾਂ ਦੀ ਦਵਾਨੀ ਨਹੀਂ ਦਿੱਤੀ, ਮਰੀ ਹੋਈ ਮੁਰਗੀ ਮਰੀ ਹੋਈ ਬੱਕਰੀ ਦੀ ਗੱਲ ਅਜੇ ਤਾਈਂ ਲੋਕੀ ਨਹੀਂ ਭੁੱਲੇ।
मैं कहना चाहता हूं,
ਤੇ ਹੁਣ ਹੜ੍ਹਾਂ 'ਚ ਜਿਹੜਾ ਅੱਧਾ ਪੰਜਾਬ ਡੁੱਬ ਗਿਆ, ਇੱਥੇ ਸਾਡੇ ਸਿਰ ਤੇ ਉੱਤੇ ਬੈਠਿਆ ਸੁਪਰ ਸੀਐਮ ਕੇਜਰੀਵਾਲ ਨੂੰ ਆਹੀ ਨਹੀਂ ਪਤਾ ਕਿ ਕਿੰਨੇ ਜ਼ਿਲ੍ਹਿਆਂ 'ਚ ਹੜ੍ਹ ਆਈ। ਕਹਿੰਦੇ ਤੇਈ ਦੀ ਤੇਈ ਜ਼ਿਲ੍ਹਿਆਂ 'ਚ ਹੜ੍ਹ ਆ ਗਈ ਤੇ ਜਿੰਨੇ ਵੀ ਕਿਸਾਨ ਸੀ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨੇ ਇੱਕ ਮਹੀਨੇ ਦੇ ਅੰਦਰ ਭਗਵੰਤ ਮਾਨ ਨੇ ਪੈਸੇ ਮੁਆਵਜ਼ਾ ਪਾਤਾ। ਇਹ ਗੁਜਰਾਤ 'ਚ ਜਾ ਕੇ ਇਹਦੀ ਪਰਸੋਂ ਦੀ ਖਬਰ ਹੈ। ਮੈਂ ਤਰਨ ਤਾਰਨ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਇਸ ਝੂਠੇ ਝਾੜੂ ਨੇ ਕੱਲੇ ਤੁਹਾਨੂੰ ਝੂਠੇ ਲਾਰੇ ਨਹੀਂ ਲਾਏ, ਖਾਸ ਤੌਰ ਤੇ ਭੈਣਾਂ ਨੂੰ ਅਪੀਲ ਕਰਦੀ ਹਾਂ, ਕਿਉਂਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕਰਕੇ ਬੀਬੀਆਂ ਦੀ ਵੱਡੀ ਗਿਣਤੀ ਦੇ ਨਾਲ ਵੋਟਾਂ ਦੇ ਨਾਲ ਇਹਨਾਂ ਦੀ ਸਰਕਾਰ ਬਣੀ, ਲੇਕਿਨ ਚਾਰ ਸਾਲ ਖਤਮ ਹੋਣ ਤੋਂ ਬਾਅਦ ਤੁਹਾਡੇ ਖਾਤੇ 'ਚ ਦਵਾਨੀ ਨਹੀਂ ਆਈ। ਸਭ ਤੋਂ ਵੱਡੀ ਠੱਗੀ ਜੇ ਮਾਰੀ ਹੈ, ਜੇ ਧੋਖਾ ਦਿੱਤਾ ਹੈ ਤੇ ਪੰਜਾਬ ਦੀ ਭੈਣਾਂ ਬੀਬੀਆਂ ਨੂੰ ਦਿੱਤਾ ਹੈ। ਤੇ ਜੇ ਭੈਣਾਂ ਬੀਬੀਆਂ ਠੱਗਾਂ ਨੂੰ ਦੁਬਾਰਾ ਮੂੰਹ ਲਾਉਣਗੀਆਂ ਤਾਂ ਮੈਂ ਤਾਂ ਸਮਝਦੀ ਹਾਂ ਕਿ ਫਿਰ ਤੁਸੀਂ ਪੰਜਾਬ ਨੂੰ ਕੰਗਾਲ ਕਰਨ ਵੱਲ ਆਪ ਹੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਲੇਕਿਨ ਜੇ ਤਰਨ ਤਾਰਨ ਦੀ ਬੀਬੀਆਂ ਖੜ ਕੇ ਝੂਠਿਆਂ ਨੂੰ ਮੂੰਹ ਤੋੜ ਜਵਾਬ ਦੇਣਗੀਆਂ, ਤੁਸੀਂ ਇੱਕ ਇਤਿਹਾਸ ਕਾਇਮ ਕਰੋਗੇ। ਇੱਕ ਤਾਂ ਇਸ ਝੂਠੀ ਨਿਕੰਮੀ ਸਰਕਾਰ ਨੂੰ ਜਗਾ ਦੋਗੇ ਤੇ ਦੂਜਾ ਇੱਕ ਧਰਮੀ ਫੌਜੀ ਪਰਿਵਾਰ ਕਾਮਯਾਬ ਕਰਨ ਵਾਸਤੇ ਆਉਣ ਵਾਲੀ ਪੀੜ੍ਹੀਆਂ ਨੂੰ ਤੁਸੀਂ ਬਹੁਤ ਵੱਡੀ ਸੇਧ ਦੇ ਕੇ ਜਾਓਗੇ ਕਿ ਜਿਹੜੇ ਧਰਮ ਦੇ ਨਾਲ ਪੰਜਾਬ ਦੇ ਨਾਲ ਖੜਦੇ ਨੇ ਤੇ ਕੌਮ ਉਹਨਾਂ ਦੇ ਨਾਲ ਖੜਦੀ ਹੈ। ਅੱਜ ਇਹ ਅਪੀਲ ਮੈਂ ਬੀਬੀਆਂ ਨੂੰ ਜ਼ਰੂਰ ਕਰਾਂਗੀ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਹਰ ਪੱਖੋਂ ਇੱਕ ਤਰੀਕੇ ਨਾਲ ਨਿਲਾਮ ਕਰ ਛੱਡਿਆ। ਤੁਸੀਂ ਦੇਖਿਆ ਕਿ ਪੰਜਾਬ ਦੀ ਪੰਜਾਬ ਯੂਨੀਵਰਸਿਟੀ, ਜਿਹੜੀ ਸਾਡੀ ਮਾਨ ਹੈ, ਜਿਹਦਾ ਸੱਠ ਫੀਸਦੀ ਪੈਸਾ ਵੀ ਪੰਜਾਬ ਸਰਕਾਰ ਦਿੰਦੀ ਹੈ, ਉਹ ਸਭ ਤੋਂ ਵੱਧ ਨੁਮਾਇੰਦਗੀ ਵੀ ਉੱਥੇ ਪੰਜਾਬ ਦੇ ਲੋਕਾਂ ਦੀ ਹੁੰਦੀ ਸੀ, ਤੇ ਪੂਰੀ ਤਰ੍ਹਾਂ ਕੇਂਦਰ ਨੇ ਉਹਨੂੰ ਸੈਨੇਟ ਨੂੰ ਭੰਗ ਕਰਕੇ ਆਪ ਦੇ ਗਿਣੇ ਚੁਣੇ ਨੋਮੀਨੇਟਡ ਮੈਂਬਰ ਦੀ ਉੱਥੇ ਸੈਨੇਟ ਬਣਾਉਣ ਦਾ ਜਿਹੜਾ ਇੱਕ ਪਾਸ ਕਰਤਾ ਹੈਗਾ ਫੈਸਲਾ। ਨਾ ਕੇਜਰੀਵਾਲ ਨੇ ਮੂੰਹ ਖੋਲਿਆ, ਨਾ ਭਗਵੰਤ ਮਾਨ ਨੇ ਮੂੰਹ ਖੋਲਿਆ। ਆਪਣੀ ਪੰਜਾਬ ਯੂਨੀਵਰਸਿਟੀ ਨੂੰ ਵੀ ਇਹਨਾਂ ਨੇ ਕੇਂਦਰ ਦੇ ਹੱਥ ਨਿਲਾਮ ਕਰਤਾ। ਜਿਵੇਂ ਆਪਣਾ ਭਾਖੜਾ ਮੈਨੇਜਮੈਂਟ ਬੋਰਡ, ਉੱਥੇ ਇੱਕ ਸਾਡਾ ਮੈਂਬਰ ਹੁੰਦਾ ਸੀ ਜਿਹੜਾ ਡੈਮਾਂ ਦੇ ਪਾਣੀ ਦੇ ਉੱਤੇ ਨਿਗਰਾਨੀ ਰੱਖਦਾ ਸੀ, ਜਿਹੜਾ ਪੰਜਾਬ ਦਾ ਪਾਣੀ ਕਿਹੜੇ ਸੂਬੇ ਨੂੰ ਕਿੰਨਾ ਵੱਧ ਘੱਟ ਜਾ ਰਿਹਾ ਉਹਦੇ 'ਚ ਨਿਗਰਾਨੀ ਰੱਖਦਾ ਸੀ। ਕੇਂਦਰ ਨੇ ਉਹਨੂੰ ਹਟਾਤਾ। ਨਿਕੰਮੇ ਭਗਵੰਤ ਮਾਨ ਨੇ ਤਾਂ ਵੀ ਇਕੱਲੇ ਡਰਾਮੇ ਤੋਂ ਇਲਾਵਾ ਕੁਝ ਨਹੀਂ ਕੀਤਾ, ਕਿਉਂਕਿ ਅਦਾਲਤ 'ਚ ਤਾਂ ਬਾਹਰ ਆ ਕੇ ਢੋਂਗ ਕੀਤਾ, ਅਸੀਂ ਐ ਕਿਹਾ, ਉਹ ਕਿਹਾ ਹੁੰਦਾ। ਅਦਾਲਤ 'ਚ ਅਸਲੀ ਗੱਲ ਦੱਸੀ ਕਿ ਅਸੀਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ ਤੇ ਕੁਝ ਕੀਤਾ ਹੀ ਨਹੀਂ। ਤੇ ਉਹ ਮੈਂਬਰ ਦੇ ਹਟਣ ਦੇ ਨਾਲ ਡੈਮਾਂ ਦੇ ਪਾਣੀ ਦੇ ਨਾਲ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ, ਉਹ ਵੀ ਤੁਹਾਡੇ ਸਾਹਮਣੇ ਗੱਲ ਆਈ ਹੈ। ਭਾਵੇਂ ਸਾਡੀ ਰਾਜਧਾਨੀ ਹੈਗੀ, ਭਾਵੇਂ ਸਾਡਾ ਪਾਣੀ ਹੈਗਾ, ਭਾਵੇਂ ਸਾਡੀ ਯੂਨੀਵਰਸਿਟੀਆਂ ਹੈਗੀਆਂ, ਇੱਥੇ ਤਾਈਂ ਪੰਜਾਬ ਦੀ ਜ਼ਮੀਨ ਤਾਂ ਇੱਕ ਨਿਲਾਮ ਕਰਨ ਵਾਸਤੇ ਪਹਿਲੇ ਲੈਂਡ ਪੂਲਿੰਗ ਦੇ ਨਾਲ ਸ਼ਹਿਰਾਂ ਦੀ ਜ਼ਮੀਨ, ਉਹਦੇ ਬਾਅਦ ਉਹਨੂੰ ਅਕਾਲੀ ਦਲ ਨੇ ਧਰਨੇ ਮਾਰ ਕੇ ਰੋਕਿਆ, ਤੇ ਹੁਣ ਪਿੰਡਾਂ ਦੇ ਪੰਚਾਇਤਾਂ ਦੀ ਲਿਸਟਾਂ ਬਣ ਰਹੀਆਂ ਨੇ ਕਿ ਕਿੰਨੇ ਪੰਚਾਇਤ ਦੇ ਕੋਲ ਕਿੰਨੀ ਜ਼ਮੀਨ ਹੈ, ਤਾਂ ਬੈਂਕ ਤੋਂ ਉਹਦੇ ਉੱਤੇ ਲੋਨ ਲੈ ਕੇ ਉਹ ਪੈਸੇ ਵੀ ਗਫਨ ਕਰਨਗੇ, ਜਿਵੇਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਹੜ੍ਹਾਂ ਦੇ ਗਫਨ ਕਰ ਗਏ ਨੇ। ਤੇ ਸਭ ਤੋਂ ਲੇਟੈਸਟ ਖਬਰ ਇਹਨਾਂ ਦੀ ਜਿਹੜੀ ਲੁੱਟ ਦੀ ਆਈ ਹੈ ਕਿ ਪੰਜਾਬ ਪਾਵਰ ਕਾਰਪੋਰੇਸ਼ਨ, ਉਹਦੇ ਸੀਐਮਡੀ ਨੂੰ ਚੱਕ ਕੇ ਆ ਬਾਹਰ ਸੁੱਟਿਆ। ਕਿਉਂ ਸੁੱਟਿਆ? ਕਿਉਂਕਿ ਹੁਣ ਪੰਜਾਬ ਇਲੈਕਟ੍ਰਿਸਿਟੀ ਬੋਰਡ ਦੀ ਜ਼ਮੀਨ ਵੀ ਨਿਲਾਮ ਕਰਕੇ ਉਹ ਜਿਹੜੇ ਟੈਂਡਰ ਹੁੰਦੇ ਨੇ, ਪੰਤਾਲੀ ਹਜ਼ਾਰ ਕਰੋੜ ਦਾ ਬਜਟ ਹੁੰਦਾ ਹੈ, ਜਿਹਦੇ ਨਾਲ ਕੋਇਲਾ ਖਰੀਦਦੇ ਨੇ ਆਪਣੇ ਪਾਵਰ ਪਲਾਂਟਸ ਵਾਸਤੇ, ਜਿਹਦੇ ਨਾਲ ਬਿਜਲੀ ਖਰੀਦੀ ਜਾਂਦੀ ਹੈ। ਤੇ ਜਿਹੜਾ ਮੰਤਰੀ ਇਹਨਾਂ ਨੇ ਰਾਜ ਸਭਾ ਮੈਂਬਰ ਦਾ ਅਰੋੜਾ ਸਾਹਿਬ ਨੂੰ ਹੁਣ ਮੰਤਰੀ ਬਣਾਇਆ ਹੈ, ਕਈ ਸੌ ਕਰੋੜ ਰੁਪਏ ਦੇ ਕੇ, ਪਹਿਲੇ ਰਾਜ ਸਭਾ ਦੀ ਸਾਰੀ ਸੀਟਾਂ ਅਰਬਾਪਤੀਆਂ ਨੂੰ ਨਿਲਾਮ ਕੀਤੀਆਂ, ਫਿਰ ਇਹਨਾਂ ਨੂੰ ਮੰਤਰੀ ਬਣਾ ਕੇ ਇਹਨਾਂ ਨੂੰ ਨਿਸ਼ਾਨਾ ਦਿੱਤਾ ਗਿਆ ਕਿ ਪਾਵਰ ਕਾਰਪੋਰੇਸ਼ਨ ਦੇ ਪੈਸੇ ਵੀ ਹੁਣ ਹੜਪੇ ਜਾਣ। ਤੇ ਜਦ ਸੀਐਮਡੀ ਨੇ ਉਹਦੇ ਆਪਣੇ ਉਹਨਾਂ ਦੇ ਹਾਮੀ ਨਹੀਂ ਭਰੀ, ਚੱਕ ਕੇ ਉਹਨੂੰ ਵੀ ਬਾਹਰ ਮਾਰ ਕੇ ਦੂਜਾ ਬੰਦਾ ਬਿਠਾਤਾ ਹੈ। ਸੋ ਇਹਨਾਂ ਨੇ ਇਸ ਸਾਲ ਪੰਜਾਬ ਨੂੰ ਲੁੱਟ ਕੇ ਤੇ ਇਹਨੂੰ ਤਬਾਹੀ ਕਰਨ ਵਾਸਤੇ ਕੇਜਰੀਵਾਲ ਦੀ ਨਿਗਰਾਨੀ 'ਚ, ਸਿਸੋਦੀਆ ਦੀ ਨਿਗਰਾਨੀ 'ਚ, ਸਤਿੰਦਰ ਜੈਨ ਦੀ ਨਿਗਰਾਨੀ 'ਚ ਦਰਜਨੋਂ ਹੋਰ ਬੈਠੇ ਨੇ, ਕਿਉਂਕਿ ਮੁੱਖ ਮੰਤਰੀ ਦੇ ਮੂੰਹ ਤੇ ਘੁੰਗਣੀਆਂ ਪਾ ਲੀਆਂ। ਵੋਟਾਂ ਦੇ ਵੇਲੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਵੱਡੀਆਂ ਗਾਰੰਟੀਆਂ ਦਿੰਦਾ ਸੀ, ਜਿੰਨਾ ਤੁਹਾਨੂੰ ਗੱਲਾਂ, ਹੁਣ ਤਾਂ ਨਜ਼ਰ ਨਹੀਂ ਆਉਂਦਾ। ਹੁਣ ਤਾਂ ਜਮਾ ਹੀ ਇਹ ਨੌਕਰ ਬਣੀ ਬੈਠਿਆ ਕੇਜਰੀਵਾਲ ਦਾ। ਜਦ ਬਾਦਲ ਸਾਹਿਬ ਦੇ ਪੈਰੀਂ ਦੇਸ਼ ਦੇ ਪ੍ਰਧਾਨ ਮੰਤਰੀ ਹੱਥ ਲਾਉਂਦੇ ਸੀ, ਇਹ ਤਾਂ ਕੇਜਰੀਵਾਲ ਦੇ ਪੈਰਾਂ ਤੇ ਡਿੱਗਿਆ ਫਿਰਦਾ ਹੈ। ਇਹ ਤਾਂ ਪੰਜਾਬ ਦੀ ਔਕਾਤ ਬਣਾ ਛੱਡੀ। ਸੋ ਮੈਂ ਤਰਨ ਤਾਰਨ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦੀ ਹਾਂ, ਅੱਜ ਕਾਨੂੰਨ ਵਿਵਸਥਾ ਦੇ ਹਾਲਾਤ ਤੁਸੀਂ ਦੇਖ ਲਓ, ਕੋਈ ਆਪਣੇ ਘਰ ਤਾਈਂ ਸੁਰੱਖਿਅਤ ਨਹੀਂ ਹੈ, ਬਾਹਰ ਤਾਂ ਛੱਡੋ, ਇੰਡਸਟਰੀ ਛੱਡ ਕੇ ਜਾ ਰਹੀ ਹੈ ਤੇ ਬੱਚਿਆਂ ਨੂੰ ਰੋਜ਼ਗਾਰ ਕਿੱਥੋਂ ਮਿਲਣਾ ਹੈਗਾ? ਅੱਜ ਨਸ਼ਿਆਂ ਦੇ ਹਾਲ ਤੁਸੀਂ ਦੇਖ ਲਓ। ਜਿਹੜਾ ਬੰਦਾ ਕਹਿੰਦਾ ਸੀ, ਆਹੀ ਭਗਵੰਤ ਮਾਨ ਦੋ ਮਹੀਨੇ ਪਹਿਲੇ ਕਹਿੰਦਾ ਸੀ ਨਸ਼ੇ ਖਤਮ ਕਰਨੇ ਨੇ ਤੇ ਇਹ ਹਰਮੀਤ ਸੰਧੂ ਨੂੰ ਭਜਾਓ ਇੱਥੋਂ। ਦੋ ਹਜ਼ਾਰ ਬਾਈ ਦੀ ਚੋਣਾਂ ਚ ਆਹੀ ਕਹਿੰਦਾ ਸੀ ਨਾ ਤਰਨ ਤਾਰਨ 'ਚ, ਨਸ਼ੇ ਖਤਮ ਕਰਨੇ ਤੇ ਹਰਮੀਤ ਸੰਧੂ ਨੂੰ ਭਜਾਓ, ਤੇ ਹੁਣ ਕਹਿੰਦਾ ਹਰਮੀਤ ਸੰਧੂ ਨੂੰ ਲਾਓ ਤੇ ਨਸ਼ੇ ਦੁੱਗਣੇ ਕਰੋ। ਹੁਣ ਫੈਸਲਾ ਤਾਂ ਤੁਸੀਂ ਕਰਨਾ ਹੈ ਕਿ ਨਸ਼ੇ ਤੁਸੀਂ ਖਤਮ ਕਰਨੇ ਨੇ ਕਿ ਨਸ਼ੇ ਤੁਸੀਂ ਰੋਕਣੇ ਨੇ, ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਸੁਧਾਰਨਾ ਹੈ। ਜਿਹੜੀ ਸਰਕਾਰ ਚਾਰ ਸਾਲ ਕੁਝ ਨਹੀਂ ਕੀਤੀ, ਕੱਖ ਨਹੀਂ ਕੀਤਾ ਇਹਨਾਂ ਨੇ, ਜਿੱਥੇ ਚਾਰ ਬਾਈ ਇਲੈਕਸ਼ਨਾਂ ਉੱਥੇ ਗੱਲਾਂ ਮਾਰ ਕੇ ਤੁਰ ਗਏ, ਮਗਰੋਂ ਮੂੰਹ ਨਹੀਂ ਦਿਖਾਇਆ। ਅੱਜ ਤਾਂ ਹਰਮੀਤ ਖਿੜਕੀ ਨਾਲ ਲਟਕਦਾ ਫਿਰਦਾ ਹੈਗਾ, ਜਦ ਚੋਣਾਂ ਹੋ ਜਾਣਗੀਆਂ ਤੇ ਖਿੜਕੀ ਦੇ ਨੇੜੇ ਵੀ ਨਹੀਂ ਇਹਨੂੰ ਲੱਗਣ ਦੇਣਾ। ਕੱਲਾ ਹਰਮੀਤ ਚਾਰ ਪੈਸੇ ਕਮਾ ਲੂਗਾ, ਲੇਕਿਨ ਜੇ ਤਰਨ ਤਾਰਨ ਦੇ ਲੋਕਾਂ ਨੇ ਇਸ ਝਾੜੂ ਨੂੰ ਹਰਾ ਕੇ ਉਸ ਫੌਜੀ, ਧਰਮੀ ਫੌਜੀ ਪਰਿਵਾਰ ਨੂੰ ਕਾਮਯਾਬ ਕਰਤਾ, ਤੁਸੀਂ ਇਹ ਤੁਹਾਡੀ ਵੋਟ ਤਾਂ ਸਾਲ ਬਾਅਦ ਦੁਬਾਰਾ ਵੀ ਆ ਜਾਊਗੀ, ਲੇਕਿਨ ਇਹ ਮੌਕਾ ਦੁਬਾਰਾ ਨਹੀਂ ਆਊਗਾ ਜਿੱਥੇ ਤੁਸੀਂ ਇੱਕ ਇਤਿਹਾਸ, ਇੱਕ ਮਿਸਾਲ ਕਾਇਮ ਕਰੋਗੇ, ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਸਤਿਕਾਰ ਦੋਗੇ ਇੱਕ ਧਰਮੀ ਫੌਜੀ ਪਰਿਵਾਰ ਨੂੰ, ਤੇ ਇਸ ਝੂਠੇ ਝਾੜੂ ਨੂੰ ਤੁਸੀਂ ਇਹੋ ਜਿਹਾ ਸਬਕ ਸਿਖਾਓਗੇ ਤਾਂ ਕਿ ਇਹ ਸੁਧਰ ਜਾਣ ਤੇ ਜਿਹੜੀ ਲੁੱਟ ਮਚੀ ਉਸ ਲੁੱਟ ਨੂੰ ਰੋਕਣ ਵਾਸਤੇ ਤੁਸੀਂ ਆਪਣਾ ਯੋਗਦਾਨ ਪਾਓਗੇ। ਮੈਂ ਆਸ ਤੇ ਉਮੀਦ ਕਰਦੀ ਹਾਂ ਤੁਸੀਂ ਬੇਨਤੀਆਂ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।